ਫਿਲਮੀ ਖਬਰਾਂ ਦੇ ਪ੍ਰੋਗਰਾਮ ਫਿਲਮਨਾਮਾ ਦੇ ਨਾਲ ਮੈਂ ਕਮਲਜੀਤ ਸਿੱਧੂ ਹਾਜ਼ਰ ਹਾਂ ਤੇ ਤੁਸੀਂ ਦੇਖ ਰਹੇ ਹੋ Sidhu Talks ਚੈਨਲ। ਗੱਲ ਕਰਾਂਗੇ ਜੀ ਐਮੀ ਵਿਰਕ ਤੇ ਵਿੱਕੀ ਕੌਸ਼ਲ ਦੀ ਫਿਲਮ। ਜੀ ਹਾਂ, ਫਿਲਮ ਦਾ ਨਾਮ ਆ ਬੈਡ ਨਿਊਜ਼, ਜੋ ਜਲਦੀ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ ਔਰ ਇਹ ਪਹਿਲੀ ਵਾਰੀ ਹੋਵੇਗਾ ਕਿ ਐਮੀ ਵਿਰਕ ਔਰ ਵਿੱਕੀ ਕੌਸ਼ਲ ਇਕੱਠੇ ਕੰਮ ਕਰਦੇ ਨਜ਼ਰ ਆਉਣਗੇ। ਤਾਂ ਫਿਲਮ ਬੈਡ ਨਿਊਜ਼ ਦਾ ਟ੍ਰੇਲਰ ਜਲਦੀ ਹੀ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਇਸ ਫਿਲਮ ਦਾ ਮੋਸ਼ਨ ਪੋਸਟਰ ਐਮੀ ਵਿਰਕ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਸਾਂਝਾ ਕੀਤਾ, ਜਿਸ ਵਿੱਚ ਦੋਵੇਂ ਅਦਾਕਾਰ ਆਪਸ ਵਿੱਚ ਖੈਬੜਦੇ ਹੋਏ ਨਜ਼ਰ ਆ ਰਹੇ ਨੇ, ਜੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਇਸ ਦੇ ਨਾਲ ਹੀ ਐਮੀ ਵਿਰਕ ਨੇ ਇਸ ਫਿਲਮ ਦੀ ਰਿਲੀਜ਼ ਡੇਟ ਦਾ ਵੀ ਖੁਲਾਸਾ ਕੀਤਾ ਹੈ ਤੇ ਇਹ ਫਿਲਮ ਉੱਨੀ ਜੁਲਾਈ ਨੂੰ ਰਿਲੀਜ਼ ਹੋਵੇਗੀ। ਫਿਲਮ 'ਚ ਤ੍ਰਿਪਤੀ ਡਿਮਰੀ ਅਤੇ ਨੇਹਾ ਧੂਪੀਆ ਵੀ ਨਜ਼ਰ ਆਉਣਗੇ। ਇਸ ਤੋਂ ਪਹਿਲਾਂ ਦੋਵਾਂ ਦੀਆਂ ਕਈ ਤਸਵੀਰਾਂ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ। ਇਹ ਪਹਿਲਾ ਮੌਕਾ ਹੈ ਜਦੋਂ ਐਮੀ ਵਿਰਕ ਅਤੇ ਵਿੱਕੀ ਕੌਸ਼ਲ ਇਕੱਠੇ ਕਿਸੇ ਫਿਲਮ ਦੇ ਵਿੱਚ ਪਹਿਲੀ ਵਾਰ ਨਜ਼ਰ ਆਉਣਗੇ ਤੇ ਇਸ ਫਿਲਮ ਦੇ ਪੋਸਟਰ ਨੂੰ ਵੇਖ ਕੇ ਤਾਂ ਇਹੀ ਅੰਦਾਜ਼ਾ ਲੱਗਦਾ ਹੈ ਕਿ ਇਹ ਫਿਲਮ ਦੇ ਵਿੱਚ ਕੁੜੀ ਨੂੰ ਲੈ ਕੇ ਦੋ ਮੁੰਡਿਆਂ ਦਾ ਟਕਰਾਅ ਵੇਖਣ ਨੂੰ ਮਿਲੇਗਾ। ਰੋਮਾਂਸ, ਕਾਮੇਡੀ ਤੇ ਡਰਾਮੇ ਨਾਲ ਭਰਪੂਰ ਇਹ ਫਿਲਮ ਹੋਵੇਗੀ। ਸੋ ਐਮੀ ਵਿਰਕ ਜਿਹੜੇ ਕਿ ਇਹਨਾਂ ਦਿਨਾਂ ਦੇ ਵਿੱਚ ਕੁੜੀ ਹਰਿਆਣੇ ਵੱਲ ਦੀ, ਜਿਹੜੀ ਕਿ ਸੋਨਮ ਬਾਜਵਾ ਦੇ ਨਾਲ ਉਹਨਾਂ ਦੀ ਫਿਲਮ ਆ, ਉਸ ਨੂੰ ਲੈ ਕੇ ਚਰਚਾ ਵਿੱਚ ਨੇ, ਪਰ ਨਾਲ ਹੀ ਹੁਣ ਇਸ ਫਿਲਮ ਦੇ ਵਿੱਚ ਵੀ ਜਿਹੜੀ ਕਿ ਬੈਡ ਨਿਊਜ਼ ਆ ਰਹੀ ਹੈ, ਉਸ ਦੇ ਵਿੱਚ ਵੀ ਤੁਹਾਨੂੰ ਇੱਕ ਵਾਰੀ ਫਿਰ ਤੋਂ ਵੱਡੇ ਪਰਦੇ ਦੇ ਉੱਤੇ ਦਿਖਾਈ ਦੇਣਗੇ। ਅਗਲੀ ਫਿਲਮ ਦੀ ਗੱਲ ਕਰਦੇ ਹਾਂ, ਬੀਬੀ ਰਜਨੀ ਦੀ ਫਿਲਮ ਦੀ ਫਸਟ ਲੁੱਕ ਜਲਦੀ ਰਿਲੀਜ਼ ਹੋਣ ਜਾ ਰਹੀ ਹੈ। ਜੀ ਹਾਂ, ਪੰਜਾਬੀ ਫਿਲਮਾਂ ਦੀ ਗੱਲ ਕਰੀਏ ਤਾਂ ਮੈਂ ਪਹਿਲਾਂ ਵੀ ਬੀਬੀ ਰਜਨੀ ਦਾ ਜ਼ਿਕਰ ਕਰ ਚੁੱਕਿਆ ਹਾਂ ਕਿ ਬੀਬੀ ਰਜਨੀ ਇੱਕ ਉਹ ਇਤਿਹਾਸਕ ਕਹਾਣੀ ਕਿਹਾ ਜਾਂਦਾ ਆ, ਜਿਸ ਦੇ ਵਿੱਚ ਉਹ ਵੇਖਦੇ ਸਾਂ ਕਿ ਅੰਮ੍ਰਿਤ ਸਰੋਵਰ ਦੇ ਵਿੱਚੋਂ ਕਾਲੇ ਕਾਂ ਚਿੱਟੇ ਹੋ ਕੇ ਨਿਕਲਦੇ ਸਨ ਤੇ ਬੀਬੀ ਰਜਨੀ ਦਾ ਜਿਹੜਾ ਪਿੰਗਲਾ ਪਤੀ ਸੀਗਾ, ਉਸੇ ਸਰੋਵਰ ਤੋਂ ਉਹਦਾ ਕੋੜ੍ਹ ਠੀਕ ਹੋ ਕੇ ਉਹ ਚੰਗੇ ਭਲੇ ਖੂਬਸੂਰਤ ਮੁੰਡੇ ਵਿੱਚ ਬਦਲ ਗਿਆ ਸੀ। ਅਜਿਹੀ ਇੱਕ ਇਤਿਹਾਸਕ ਮਿਥਿਹਾਸਕ ਪੱਖ ਨੂੰ ਪੂਰਦੀ ਹੋਈ ਇਹ ਫਿਲਮ ਬਣਨ ਜਾ ਰਹੀ ਹੈ, ਜੋ ਵਾਕਈ ਹੀ ਬਾਕੀ ਫਿਲਮਾਂ ਤੋਂ ਇੱਕ ਵਾਰੀ ਫਿਰ ਲੀਕ ਤੋਂ ਹਟ ਕੇ ਬਣ ਰਹੀ। ਹਾਲਾਂਕਿ ਪੰਜਾਬੀ ਸਿਨੇਮੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਫਿਲਮਾਂ ਨੇ, ਉਹ ਪਹਿਲਾਂ ਵੀ ਇਦਾਂ ਦੀਆਂ ਬਣੀਆਂ ਨੇ, ਜਿਨ੍ਹਾਂ ਨੂੰ ਧਾਰਮਿਕ ਜਿਹੜੀ ਸੀਗੀ ਉਹਦੇ ਵਿੱਚੋਂ ਪੁੱਠ ਚੜ੍ਹੀ ਹੋਈ ਸੀਗੀ ਔਰ ਧਾਰਮਿਕ ਦੇ ਬਿਲਕੁਲ ਨੇੜੇ ਤੇੜੇ ਦੀਆਂ ਉਹ ਫਿਲਮਾਂ ਸੀਗੀਆਂ। ਕਾਫੀ ਫਿਲਮਾਂ ਦੇ ਨਾਮ ਸੀ ਅਜਿਹੇ ਜਿਨ੍ਹਾਂ ਨੂੰ ਵੇਖ ਕੇ ਅਸੀਂ ਕਹਿ ਸਕਦੇ ਸੀਗੇ ਕਿ ਵਾਕਿਆ ਹੀ ਇਹ ਧਾਰਮਿਕ ਪੱਖ ਤੋਂ ਬਣਾਈਆਂ ਗਈਆਂ ਨੇ ਔਰ ਲੰਬੇ ਅਰਸੇ ਤੋਂ ਵੈਸੇ ਧਾਰਮਿਕ ਪੱਖਾਂ ਦੇ ਉੱਤੇ ਕੋਈ ਫਿਲਮ ਨਹੀਂ। ਹਾਲਾਂਕਿ ਜੇ ਗੱਲ ਕੀਤੀ ਜਾਵੇ ਬੀਬੀ ਰਜਨੀ ਨਹੀਂ, ਇਹਨਾਂ ਦਿਨਾਂ ਵਿੱਚ ਉੱਚਾ ਦਰ ਬਾਬੇ ਨਾਨਕ ਦਾ ਸੀਕੁਅਲ ਵੀ ਦੇਖਣ ਨੂੰ ਮਿਲ ਰਿਹਾ ਆ ਔਰ ਜਲਦੀ ਹੀ ਬੀਬੀ ਰਜਨੀ ਜਿਹੜੀ ਫਿਲਮ ਹੈ ਉਹ ਸਾਨੂੰ ਦੇਖਣ ਨੂੰ ਮਿਲੇਗੀ ਔਰ ਇਸ ਦੇ ਜਿਹੜੀ ਫਸਟ ਲੁੱਕ ਹੈ ਜਲਦੀ ਰਿਲੀਜ਼ ਕੀਤੀ ਜਾਵੇਗੀ। ਬੀਬੀ ਰਜਨੀ ਫਿਲਮ ਦੀ ਜਿਹੜੀ ਮੁੱਖ ਭੂਮਿਕਾ ਵਿੱਚ ਰੂਪੀ ਗਿੱਲ ਜਿਹੜੀ ਨਜ਼ਰ ਆਵੇਗੀ। ਫਿਲਮ ਦੇ ਕਲੈਪ ਬੋਰਡ ਦੀ ਤਸਵੀਰ ਸਾਂਝੀ ਕਰਦੇ ਹਾਂ, ਉਸਨੇ ਇੱਕ ਕੈਪਸ਼ਨ ਸਾਂਝੀ ਕੀਤੀ ਜਿਸ ਵਿੱਚ ਲਿਖਿਆ ਹੈ ਕਿ ਬੀਬੀ ਰਜਨੀ ਜੀ ਦੇ ਪ੍ਰਮਾਤਮਾ ਉੱਤੇ ਵਿਸ਼ਵਾਸ ਦੀ ਗਾਥਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਵੱਡੇ ਪਰਦੇ ਤੇ ਆਉਣ ਦੀ ਤਿਆਰੀ ਹੈ। ਫਿਲਮ ਦੀ ਫਰਸਟ ਲੁੱਕ ਜਲਦ ਹੀ ਤੁਹਾਡੇ ਰੂਬਰੂ ਲੈ ਕੇ ਆ ਰਹੇ ਹਾਂ। ਦੱਸ ਦਈਏ ਕਿ ਬੀਬੀ ਰਜਨੀ ਫਿਲਮ ਤੀਹ ਅਗਸਤ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਨੂੰ ਅਮਰ ਹੁੰਦਲ ਵੱਲੋਂ ਡਾਇਰੈਕਟ ਕੀਤਾ ਗਿਆ, ਜਦੋਂ ਕਿ ਬੀਓਪੀ ਬਲਜੀਤ ਸਿੰਘ ਦਿਓ ਆ। ਇਹ ਉਹ ਬਲਜੀਤ ਸਿੰਘ ਦਿਓ ਜਿਨ੍ਹਾਂ ਨੇ ਮੰਜਾ ਬਿਸਤਰਾ ਟੂ ਬਣਾਈ ਸੀਗੀ। ਜੀ ਹਾਂ, ਹੁਣ ਉਹਨਾਂ ਦੀ ਇਸ ਨਿਰਦੇਸ਼ਨ ਹੇਠ ਇਹ ਫਿਲਮ ਜਿਹੜੀ ਆ ਉਹ ਦੇਖਣ ਨੂੰ ਮਿਲੇਗੀ ਔਰ ਉਹਨਾਂ ਦੀ ਕਹਿ ਸਕਦੇ ਹਾਂ ਕਿ ਕੈਮਰੇ ਦੀ ਅੱਖ ਤੋਂ ਸਾਨੂੰ ਇਸ ਦੇ ਰੰਗ ਰੂਪ ਕਾਫੀ ਜਿਹੜੇ ਆ ਉਹ ਦੇਖਣ ਨੂੰ ਮਿਲਣਗੇ। ਅਗਲੀ ਫਿਲਮ ਦੀ ਗੱਲ ਕਰਦੇ ਹਾਂ ਤਾਂ O T T debut ਲਈ ਤਿਆਰ ਹੈ ਜੱਸੀ ਗਿੱਲ ਦੀ ਨਵੀਂ ਫਿਲਮ ਜੀ, ਉਹਦਾ ਟ੍ਰੇਲਰ ਰਿਲੀਜ਼ ਹੋਇਆ। ਜ਼ਿਕਰ ਕਰਦੇ ਹਾਂ ਪੰਜਾਬੀ ਸੰਗੀਤ ਅਤੇ ਸਿਨੇਮਾ ਖੇਤਰ ਵਿੱਚ ਸ਼ਾਨਦਾਰ ਅਤੇ ਸਫਲ ਪਛਾਣ ਕਾਇਮ ਕਰਨ ਵਿੱਚ ਸਫਲ ਰਹੇ ਗਾਇਕ ਅਤੇ ਅਦਾਕਾਰ ਜੱਸੀ ਗਿੱਲ, ਜੋ ਹੌਲੀ-ਹੌਲੀ ਬਾਲੀਵੁੱਡ ਵਿੱਚ ਵੀ ਆਪਣੀ ਪੈਠ ਬਿਠਾਉਂਦੇ ਜਾ ਰਹੇ ਨੇ। ਕਹਿ ਸਕਦੇ ਹਾਂ ਕਿ ਸਾਡੇ ਬਹੁਤ ਸਾਰੇ ਦਲਜੀਤ ਹੋ ਗਿਆ, ਜੱਸੀ ਗਿੱਲ ਹੋ ਗਿਆ, ਬਹੁਤ ਸਾਰੇ ਕਲਾਕਾਰ ਹੁਣ ਕੰਮ ਕਰ ਰਹੇ ਨੇ। ਐਮੀ ਵਿਰਕ ਦਾ ਵੀ ਵਿੱਚੇ ਨਾਂ ਲਵਾਂਗੇ ਔਰ ਉਸ ਤੋਂ ਪਹਿਲਾਂ ਵੀ ਵੈਸੇ ਤਾਂ ਸਾਡੇ ਗੁਰਪ੍ਰੀਤ ਘੁੱਗੀ ਵੀ ਜਾ ਚੁੱਕੇ ਆ, ਜਸਪਾਲ ਭੱਟੀ ਵੀ ਬਾਲੀਵੁੱਡ ਵਿੱਚ ਜਾ ਚੁੱਕੇ ਆ, ਤੇ ਪਰ ਹੁਣ ਜੇ ਗੱਲ ਕੀਤੀ ਜਾਵੇ ਇਹਨਾਂ ਅਦਾਕਾਰਾਂ ਦੀ ਤਾਂ ਇਹ ਕਲਾਕਾਰ ਵੀ ਉੱਥੇ ਜਾ ਕੇ ਆਪਣੀ ਅਦਾਕਾਰੀ ਬਾਲੀਵੁੱਡ ਦੇ ਪਰਦੇ ਉੱਤੇ ਦਿਖਾਉਣਗੇ। ਹੁਣ ਇਸ ਫਿਲਮ ਦਾ ਜੇ ਜ਼ਿਕਰ ਕਰ ਲਾਂ ਤਾਂ ਪਹਿਲਾਂ ਤੁਸੀਂ ਪੋਸਟਰ ਦੇਖੋ ਕਿ ਇਸ ਫਿਲਮ ਹਿੰਦੀ ਦਾ ਜਿਹੜਾ ਨਾਮ ਹੈ ਵਾਈਲਡ ਵਾਈਲਡ ਪੰਜਾਬ, ਜੋ ਜਲਦੀ ਹੀ O T T platform ਦੇ ਉੱਪਰ ਔਨ ਸਟ੍ਰੀਮ ਹੋਣ ਜਾ ਰਹੀ ਹੈ, ਯਾਨੀ ਕਿ ਵਾਈਲਡ ਵਾਈਲਡ ਪੰਜਾਬ। ਤਾਂ ਨੈਟਫਲਿਕਸ ਤੇ ਜਾਰੀ ਹੋਣ ਜਾ ਰਹੀ ਇਸ ਫਿਲਮ ਦਾ ਨਿਰਮਾਣ ਲਵ ਰੰਜਨ ਅਤੇ ਅੰਕੁਰ ਗਰਗ ਦੁਆਰਾ ਕੀਤਾ ਗਿਆ ਹੈ, ਜਦੋਂ ਕਿ ਨਿਰਦੇਸ਼ਨ ਵਾਗਡੋਰ ਸਿਮਰਪ੍ਰੀਤ ਵੱਲੋਂ ਸੰਭਾਲੀ ਗਈ। ਇਸ ਤੋਂ ਪਹਿਲਾਂ web series Half Love Half Arranged ਅਤੇ ਕਾਲਜ ਰੋਮਾਂਸ ਦਾ ਨਿਰਦੇਸ਼ਨ ਕਰ ਚੁੱਕੇ ਨੇ। ਇਸ ਤੋਂ ਅਗਲੀ ਫਿਲਮ ਦਾ ਜ਼ਿਕਰ ਕਰਦੇ ਹਾਂ ਦੋਸਤੋ, ਫਿਲਮ ਮਿਸਟਰ ਐਂਡ ਮਿਸਿਸ ਚਾਰ ਸੌ ਵੀਹ ਅਗੇਨ ਦਾ ਐਲਾਨ ਹੋ ਚੁੱਕਿਆ ਹੈ। ਤਾਂ ਪੰਜਾਬੀ ਫਿਲਮਾਂ ਦਾ ਸੀਕੁਅਲ ਬਣਾਉਣ ਦਾ ਰੁਝਾਨ ਕਾਫੀ ਜ਼ੋਰ ਫੜਦਾ ਜਾ ਰਿਹਾ, ਜਿਸ ਦੇ ਮੱਦੇਨਜ਼ਰ ਇੱਕ ਹੋਰ film sequel film Mister and Missus ਚਾਰ ਸੌ ਵੀਹ ਅਗੇਨ ਦਾ ਐਲਾਨ ਕਰ ਦਿੱਤਾ ਗਿਆ, ਜਿਸ ਨੂੰ ਸ਼ਿਤਿਜ ਚੌਧਰੀ ਵੱਲੋਂ ਨਿਰਦੇਸ਼ਨ ਕੀਤਾ ਜਾਊਗਾ। ਤਾਂ ਫਰਾਈਡੇ ਰਸ ਮੋਸ਼ਨ ਪਿਕਚਰ ਵੱਲੋਂ ਪੇਸ਼ ਕੀਤੀ ਜਾ ਰਹੀ ਇਸ ਫਿਲਮ ਦਾ ਨਿਰਮਾਣ ਰੂਪਾਲੀ ਗੁਪਤਾ ਵੱਲੋਂ ਕੀਤਾ ਜਾ ਰਿਹਾ, ਜੋ ਕਿ ਪਹਿਲਾਂ ਸਾਹਮਣੇ ਆਏ ਇਸ ਫਿਲਮ ਸੀਰੀਜ਼ ਦੇ ਦੋਨੇ ਹਿੱਸਿਆਂ ਨੂੰ, ਯਾਨੀ ਕਿ ਪਹਿਲੇ ਪਾਰਟ ਜਿਹੜੇ ਆਏ ਨੇ ਉਹਨਾਂ ਨੂੰ ਵੀ ਬਣਾ ਚੁੱਕੇ ਨੇ। ਤੇ ਬਿਗ ਸੈਟਅਪ ਅਧੀਨ ਬਣਾਈ ਜਾ ਰਹੀ ਇਸ ਕਾਮੇਡੀ ਡਰਾਮਾ ਫਿਲਮ ਦਾ ਲੇਖਨ ਨਿਰਦੇਸ਼ਨ ਚਰਚਿਤ ਨਾਮ ਨਰੇਸ਼ ਕਥੂਰੀਆ ਉਹ ਕਰ ਰਹੇ ਨੇ, ਜੋ ਹਾਲੀਆ ਸਮੇਂ ਦੌਰਾਨ ਸਾਹਮਣੇ ਆਈਆਂ ਸ਼ਿੰਦਾ ਸ਼ਿੰਦਾ ਨੋ ਪਾਪਾ, ਕੈਰੀ ਔਨ ਜੱਟਾ ਤੇ ਕੈਰੀ ਔਨ ਜੱਟਾ ਯਾਨੀ ਥ੍ਰੀ ਵਾਲੀ ਹਨੀਮੂਨ ਜਿਹੀਆਂ ਕਈ ਸੁਪਰ ਡੁਪਰ ਫਿਲਮਾਂ ਦਾ ਲੇਖਣ ਵੀ ਕਰ ਚੁੱਕੇ ਨੇ ਤੇ ਅੱਜ ਕੱਲ੍ਹ ਬਾਲੀਵੁੱਡ ਦੇ ਉੱਚ ਕੋਟੀ ਦੇ ਲੇਖਕਾਂ ਦੇ ਵਿੱਚ ਆਪਣਾ ਸ਼ੁਮਾਰ ਕਰਾਉਂਦੇ ਨੇ। ਔਰ ਨਾਲ ਨਾਲ ਉਹ ਗੋਰਾ ਜਿਹਾ ਮੁੰਡਾ ਤੁਹਾਨੂੰ ਨਜ਼ਰ ਵੀ ਆਉਂਦਾ ਨਾ, ਉਹ ਵਧੀਆ ਕਹਾਣੀਆਂ ਵੀ ਲਿਖਦਾ ਆ। ਤਾਂ ਰਿਲੀਜ਼ ਲਈ ਤਿਆਰ ਹੈ ਜੀ ਇੱਕ ਹੋਰ ਫਿਲਮ, ਪੰਜਾਬੀ ਫਿਲਮ ਦਾ ਨਾਂ ਜੀ ਲਾਲ ਸਲਾਮ। ਵੈਸੇ ਲਾਲ ਸਲਾਮ ਤੋਂ ਤੁਹਾਨੂੰ ਕਾਮਰੇਡ ਚੇਤੇ ਆ ਗਏ ਹੋਣੇ ਆ, ਹਨਾ, ਇਨਕਲਾਬੀ ਜੇ ਬੰਦੇ ਚੇਤੇ ਆ ਗਏ ਹੋਣੇ ਆ। ਲਾਲ ਸਲਾਮ ਜਿਹੜੇ ਆ ਉਹ ਫਿਲਮ ਵੀ ਹੁਣ ਤੁਹਾਨੂੰ ਦੇਖਣ ਨੂੰ ਮਿਲੇਗੀ ਤੇ ਪੰਜਾਬੀ ਸਿਨੇਮਾ ਦੀਆਂ ਆਗਾਮੀ ਆਫਬੀਟ ਫਿਲਮਾਂ ਵਿੱਚ ਸ਼ਾਮਲ ਲਾਲ ਸਲਾਮ ਰਿਲੀਜ਼ ਲਈ ਤਿਆਰ ਹੈ, ਜਿਸ ਦੇ ਪੋਸਟ ਪ੍ਰੋਡਕਸ਼ਨ ਕਾਰਜ ਮੁਕੰਮਲ ਕੀਤੇ ਜਾ ਰਹੇ ਨੇ। ਕੰਗ ਰੋਇਲ ਫਿਲਮਸ ਦੀ ਇਨ ਹਾਊਸ ਐਸੋਸੀਏਸ਼ਨ ਦੀ ਬਣਾਈ ਗਈ ਇਸ ਫਿਲਮ ਦੇ ਨਿਰਮਾਤਾ ਬਲਕਾਰ ਸਿੰਘ ਬਰਾੜ, ਸਹਿ ਨਿਰਮਾਤਾ ਦਲਵਿੰਦਰ ਕੰਗ, ਵਿਨੋਦ ਕੁਮਾਰ ਅਤੇ ਮਨਪ੍ਰੀਤ ਸਿੰਘ ਨੇ, ਜਦੋਂ ਕਿ ਨਿਰਦੇਸ਼ਨ ਕਮਾਂਡ ਟੀਜ਼ੇ ਦੁਆਰਾ ਸੰਭਾਲੀ ਗਈ ਹੈ। ਪੰਜਾਬ ਦੇ ਦੁਆਬਾ ਖੇਤਰ ਅਧੀਨ ਵੱਖ-ਵੱਖ ਇਲਾਕਿਆਂ ਵਿੱਚ ਫਿਲਮਾਈ ਗਈ ਫਿਲਮ ਦੇ ਡਬਿੰਗ ਕਾਰਜ ਸੁਪਰਸੋਨਿਕ ਸਟੂਡੀਓ ਜਲੰਧਰ ਅਤੇ ਮਿਕਸ ਸਿੰਘ ਸਟੂਡੀਓ ਮੋਹਾਲੀ ਤੋਂ ਇਲਾਵਾ ਸਿੱਧੂ ਸੁਪਰ ਸਾਊਂਡ ਲੁਧਿਆਣਾ ਵਿਖੇ ਨੇਪਰੇ ਚਾੜ੍ਹੇ ਗਏ ਨੇ ਔਰ ਲਾਲ ਸਲਾਮ ਵੀ ਤੁਹਾਨੂੰ ਜਲਦੀ ਦੇਖਣ ਨੂੰ ਮਿਲੇਗੀ। ਬਾਲੀਵੁੱਡ ਵਿੱਚ ਇੱਕ ਹੋਰ ਸੀਕੁਅਲ ਫਿਲਮ ਬਾਰਡਰ ਟੂ ਬਣਨ ਜਾ ਰਹੀ ਹੈ। ਜੀ ਹਾਂ, ਬਾਰਡਰ ਪਹਿਲਾਂ ਤੁਸੀਂ ਦੇਖੀ ਸੀ, ਕਿੰਨੀ ਚਰਚਿਤ ਫਿਲਮ ਰਹੀ ਆ। ਤਾਂ ਪੰਜਾਬੀ ਸਿਨੇਮਾ ਦੇ ਉੱਚ ਕੋਟੀ ਦੇ ਸਫਲ ਨਿਰਦੇਸ਼ਕਾਂ ਵਿੱਚ ਸ਼ੁਮਾਰ ਕਰਵਾਉਣ ਤੋਂ ਬਾਅਦ ਨਿਰਦੇਸ਼ਕ ਅਨੁਰਾਗ ਸਿੰਘ ਹੁਣ ਬਾਲੀਵੁੱਡ ਵਿੱਚ ਵੀ ਮਜ਼ਬੂਤ ਪੈੜਾਂ ਸਿਰਜਦੇ ਜਾ ਰਹੇ ਨੇ, ਜੋ ਬਤੌਰ ਨਿਰਦੇਸ਼ਕ ਬਾਰਡਰ ਟੂ ਦਾ ਨਿਰਦੇਸ਼ਨ ਕਰਨ ਜਾ ਰਹੇ ਨੇ, ਜਿਨ੍ਹਾਂ ਦੀ ਇਹ ਇੱਕ ਹੋਰ ਬਹੁਤ ਚਰਚਿਤ ਹਿੰਦੀ ਫਿਲਮ ਬਹੁਤ ਜਲਦੀ ਸ਼ੂਟਿੰਗ ਪੜਾਅ ਦਾ ਹਿੱਸਾ ਬਣਨ ਜਾ ਰਹੀ ਹੈ। ਟੀ ਸੀਰੀਜ਼ ਵੱਲੋਂ ਪੇਸ਼ ਕੀਤੀ ਜਾ ਰਹੀ ਬਿਗ ਸੈਟਅਪ ਅਧੀਨ ਬਣਾਈ ਜਾ ਰਹੀ ਇਸ ਫਿਲਮ ਦਾ ਨਿਰਮਾਣ ਭੂਸ਼ਣ ਕੁਮਾਰ, ਕ੍ਰਿਸ਼ਨ ਕੁਮਾਰ, ਜੇਪੀ ਦੱਤਾ ਅਤੇ ਨਿਧੀ ਦੱਤਾ ਦੁਆਰਾ ਕੀਤਾ ਜਾਵੇਗਾ। ਸਾਲ ਦੋ ਹਜ਼ਾਰ ਉੱਨੀ ਵਿੱਚ ਰਿਲੀਜ਼ ਹੋਈ ਅਪਾਰ ਕਾਮਯਾਬ ਰਹੀ ਅਕਸ਼ੇ ਕੁਮਾਰ ਸਟਾਰਰ ਕੇਸਰੀ ਨਾਲ ਮੁੰਬਈ ਗਲਿਆਰਿਆਂ ਵਿੱਚ ਬਤੌਰ ਨਿਰਦੇਸ਼ਕ ਚੋਖੀ ਪਲ ਸਥਾਪਿਤ ਕਰਨ ਵਿੱਚ ਸਫਲ ਰਹੇ ਫਿਲਮਕਾਰ ਅਨੁਰਾਗ ਸਿੰਘ, ਜੋ ਪੰਜ ਸਾਲ ਦੇ ਲੰਮੇ ਅਰਸੇ ਬਾਅਦ ਇੱਕ ਨਵੀਂ ਹਿੰਦੀ ਫਿਲਮ ਦਾ ਨਿਰਦੇਸ਼ਨ ਕਰਨ ਜਾ ਰਹੇ ਨੇ। ਜ਼ਾਹਿਰ ਹੈ ਕਿ ਇਹ ਵੀ ਫਿਲਮ ਸਾਨੂੰ ਦੇਖਣ ਨੂੰ ਮਿਲੇਗੀ। ਹੁਣ ਦੇਖਾਂਗੇ ਕਿ ਬਾਰਡਰ ਟੂ ਕਿਸ ਤਰ੍ਹਾਂ ਦੀ ਫਿਲਮ ਬਣ ਕੇ ਸਾਹਮਣੇ ਆਵੇਗੀ। ਤਾਂ ਇੱਕ ਹੋਰ ਫਿਲਮ ਦੇ ਨਾਲ ਆਮਿਰ ਖਾਨ ਸਿਲਵਰ ਸਕਰੀਨ ਦੇ ਉੱਤੇ ਵਾਪਸੀ ਕਰ ਰਹੇ ਨੇ। ਆਮਿਰ ਖਾਨ ਦੀ ਕਾਫੀ ਅਰਸੇ ਤੋਂ ਸ਼ਾਇਦ ਕਹਿ ਸਕਦੇ ਹਾਂ ਕਿ ਲਾਲ ਸਿੰਘ ਚੱਢਾ ਜਿਸ ਤਰੀਕੇ ਬੁਰੀ ਤਰੀਕੇ ਫਲਾਪ ਹੋਈ, ਉਸ ਤੋਂ ਬਾਅਦ ਕੋਈ ਚੱਜ ਦੀ ਫਿਲਮ ਦੇਖਣ ਨੂੰ ਨਹੀਂ ਮਿਲੀ। ਤਾਂ ਬਾਲੀਵੁੱਡ ਸਟਾਰ ਆਮਿਰ ਖਾਨ ਲੰਮੇ ਅਰਸੇ ਬਾਅਦ ਇੱਕ ਵਾਰੀ ਮੁੜ ਸਿਲਵਰ ਸਕਰੀਨ ਦੇ ਉੱਤੇ ਸ਼ਾਨਦਾਰ ਵਾਪਸੀ ਲਈ ਤਿਆਰ ਨੇ, ਜੋ ਆਪਣੀ ਨਵੀਂ ਫਿਲਮ ਸਿਤਾਰੇ ਜ਼ਮੀਨ ਪਰ ਦੁਆਰਾ ਦਰਸ਼ਕਾਂ ਦੇ ਸਾਹਮਣੇ ਆਉਣਗੇ, ਜਿਨ੍ਹਾਂ ਦੀ ਇਸ ਬਹੁਤ ਚਰਚਿਤ ਫਿਲਮ ਦਾ ਨਿਰਦੇਸ਼ਨ ਆਰ ਐਸ ਪ੍ਰਸੰਨਾ ਵੱਲੋਂ ਕੀਤਾ ਗਿਆ। ਸਾਲ ਦੋ ਹਜ਼ਾਰ ਬਾਈ ਵਿੱਚ ਰਿਲੀਜ਼ ਹੋਈ ਲਾਲ ਸਿੰਘ ਚੱਢਾ ਦੇ ਦੋ ਸਾਲਾਂ ਦੇ ਵਕਫੇ ਦੇ ਬਾਅਦ ਸਾਹਮਣੇ ਆਉਣ ਵਾਲੀ ਇਹ ਆਮਿਰ ਖਾਨ ਦੀ ਪਹਿਲੀ ਫਿਲਮ ਹੋਵੇਗੀ, ਜਿਸ ਨੂੰ ਇਸੇ ਵਰੇ ਦੇ ਆਖਰੀ ਪੜਾਅ ਅਤੇ ਕ੍ਰਿਸਮਸ ਮੌਕੇ ਵਰਲਡ ਵਾਈਡ ਰਿਲੀਜ਼ ਕੀਤਾ ਜਾਵੇਗਾ। ਪਿਛਲੇ ਦੋ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਆਮਿਰ ਖਾਨ ਸਾਨੂੰ ਕਿਤੇ ਵੀ ਨਜ਼ਰ ਨਹੀਂ ਆਏ ਔਰ ਆਮਿਰ ਖਾਨ ਵੱਲੋਂ ਅਦਾਕਾਰ ਦੇ ਤੌਰ ਉੱਤੇ ਆਪਣੀ ਕਿਸੇ ਫਿਲਮ ਦਾ ਐਲਾਨ ਨਹੀਂ ਕੀਤਾ ਗਿਆ। ਹਾਲਾਂਕਿ ਨਿਰਮਾਤਾ ਦੇ ਤੌਰ ਦੇ ਉੱਤੇ ਉਹਨਾਂ ਨੇ ਸੰਨੀ ਦਿਓਲ ਅਤੇ ਨਿਰਦੇਸ਼ਕ ਰਾਜਕੁਮਾਰ ਸੰਤੋਸ਼ੀ ਨਾਲ ਫਿਲਮ ਲਾਹੌਰ ਉੱਨੀ ਸੌ ਸੰਤਾਲੀ ਜ਼ਰੂਰ ਸ਼ੁਰੂ ਕੀਤੀ ਹੈ, ਜੋ ਇੰਨੀ ਦਿਨੀ ਸੰਪੂਰਨਤਾ ਵੱਲ ਅੱਗੇ ਵਧ ਰਹੀ ਹੈ। ਸੋ ਹੁਣ ਦੇਖਾਂਗੇ ਕਿ ਆਮਿਰ ਖਾਨ ਤਾਰੇ ਜ਼ਮੀਨ ਪਰ ਦੇ ਨਾਲ ਇਸ ਵਾਰੀ ਕੀ ਰੰਗ ਵਿਖਾਉਂਦੇ ਨੇ। ਸੋ ਇਹ ਸੀ ਜੀ ਕੁਝ ਪੰਜਾਬੀ ਦੀਆਂ ਤੇ ਕੁਝ ਹਿੰਦੀ ਦੀਆਂ, ਯਾਨੀ ਕਹਿ ਸਕਦੇ ਹਾਂ ਕਿ ਪਾਲੀਵੁੱਡ ਦੀਆਂ ਤੇ ਬਾਲੀਵੁੱਡ ਦੀਆਂ ਫਿਲਮਾਂ ਦਾ ਜ਼ਿਕਰ। ਇਸ ਤਰੀਕੇ ਦੀਆਂ ਹੋਰ ਨਵੀਆਂ ਆਉਣ ਵਾਲੀਆਂ ਫਿਲਮਾਂ ਤੇ ਰਿਲੀਜ਼ ਹੋਣ ਵਾਲੀਆਂ ਤੇ ਸ਼ੂਟ ਹੋ ਰਹੀਆਂ ਫਿਲਮਾਂ ਦਾ ਜ਼ਿਕਰ ਕਰਦਿਆਂ ਹੋਇਆ ਪ੍ਰੋਗਰਾਮ ਫਿਲਮਨਾਮਾ ਲੈ ਕੇ ਮੈਂ ਇੱਕ ਵਾਰੀ ਫਿਰ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ।